ਹੋਣਾ ਹੀ ਪਰਮਾਤਮਾ। ਪਤਾ ਕਿਉਂ ਇੱਛਾਵਾਂ ਨੂੰ ਇੱਕ ਪਾਸੇ ਕਰਨ ਨੂੰ ਫਰੀਦ ਕਿਉਂ ਕਹਿੰਦੇ ਨੇ? ਹੁਣ ਪਤਾ ਨਹੀਂ ਗੁਰੂ ਦੀ ਕੀ ਇੱਛਾ ਹੈ, ਪਰਮਾਤਮਾ ਦੀ ਕੀ ਇੱਛਾ ਹੈ, ਤੇ ਹੁਣ ਉਹਨੂੰ ਦਾ ਉਹਦਾ ਤੇ ਸਾਡਾ ਕੋਈ ਬੋਧ ਹੈ ਨਹੀਂ ਨਾ, ਉਹਦੀ ਇੱਛਾ ਕੀ ਹੈ। ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਹੁਣ ਕਿਸੇ ਕੋਲ ਪੁੱਛ ਕੇ ਤਾਂ ਉਹ ਕਰਦਾ ਨਹੀਂ। ਮੇਰੇ ਖਿਆਲ ਸੰਨ ਬਾਸਠ ਸੀ ਉਦੋਂ, ਸ਼ਾਇਦ ਇਸ ਪਾਸੇ ਵੀ ਕੋਈ ਰੌਲਾ ਪਿਆ ਹੋਵੇ। ਹਿੰਦੁਸਤਾਨ ਦੇ ਵਿੱਚ ਇੱਕ ਚਰਚਾ ਸੀ, ਕੋਈ ਇਟਲੀ ਦੇ ਜੋਤਸ਼ੀਆਂ ਨੇ ਤੇ ਹਿੰਦੁਸਤਾਨ ਦੇ ਜੋਤਸ਼ੀਆਂ ਨੇ ਕਹਿ ਦਿੱਤਾ ਬਈ ਜ਼ਮੀਨ ਪਲਟ ਜਾਣੀ। ਤੇ ਦਸੰਬਰ ਦੇ ਦਿਨ ਸਨ, ਮੈਨੂੰ ਚੰਗੀ ਤਰ੍ਹਾਂ ਯਾਦ ਸੀ, ਠੰਡ ਦੇ ਦਿਨ ਸੀ। ਤੇ ਘਰ ਘਰ ਅਖੰਡ ਪਾਠ ਹੋਣ ਲੱਗ ਪਏ, ਕਿਧਰੇ ਗੀਤਾ ਦਾ ਜਾਪ ਹੋਣ ਲੱਗ ਪਿਆ, ਕਿਧਰੇ ਹਵਨ ਹੋਣ ਲੱਗ ਪਏ, ਕਿਧਰੇ ਤਰ੍ਹਾਂ ਤਰ੍ਹਾਂ ਦੀਆਂ ਹੋਰ ਗੱਲਾਂ। ਤੇ ਉਦੋਂ ਮੈਨੂੰ ਬੜੇ ਮਜ਼ਾਕ ਫੁਰੇ, ਮੈਂ ਲਿਖੇ ਵੀ ਬੜੇ, ਔਰ ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਮੈਂ ਮਜ਼ਾਕ ਕੀਤਾ ਤੇ ਉਹ ਮੇਰੇ ਨਾਲ ਔਖੇ ਵੀ ਹੋਣ ਵੀ ਇਹ ਗਿਆਨੀ ਹੈ ਤੇ ਨਾਸਤਿਕ ਹੈ, ਪੱਕਾ ਨਾਸਤਿਕ ਹੈ। ਮੈਂ ਕਹਾਂ ਜ਼ਮੀਨ ਰੱਬ ਨੇ ਉਲਟਾਣੀ ਹੈ ਤੇ ਤੁਸੀਂ ਉਲਟਣ ਨਹੀਂ ਦੇਣੀ, ਤੇ ਇਹਦਾ ਮਤਲਬ ਰੱਬ ਤੇ ਕੁਝ ਵੀ ਨਹੀਂ, ਤੁਸੀਂ ਬਹੁਤ ਡਾਢੇ, ਤੁਸੀਂ ਬੜੇ ਤਕੜੇ, ਤੁਸੀਂ ਜ਼ੋਰਾਵਰ ਹੋ, ਤੇ ਰੱਬ ਜੋ ਕੁਝ ਕਰਨਾ ਚਾਹੇ ਤੁਸੀਂ ਰੋਕ ਵੀ ਸਕਦੇ ਹੋ, ਫਿਰ ਰੱਬ ਤੇ ਕੁਝ ਵੀ ਨਹੀਂ ਹੈ। ਉਹਦੀ ਪੂਜਾ ਕਰਨ ਦੀ ਕੀ ਲੋੜ ਹੈ, ਉਹਦੀ ਪ੍ਰਸਤਿਸ਼ ਕਰਨ ਦੀ ਕੀ ਲੋੜ ਹੈ? ਤੇ ਪਤਾ ਆਖਣ ਤੂੰ ਗਿਆਨੀ ਜ਼ਰੂਰ ਹੈ, ਤੈਨੂੰ ਗੱਲ ਦੀ ਸਮਝ ਨਹੀਂ, ਅੱਖਰਾਂ ਦਾ ਤੈਨੂੰ ਬੋਧ ਹੈ। ਅਸੀਂ ਹਵਨ ਕਰ ਰਹੇ ਹਾਂ, ਯੱਗ ਕਰ ਰਹੇ ਹਾਂ, ਔਰ ਧਰਤੀ ਨਾ ਉਲਟੇ, ਇਹ ਸਾਡੇ ਯਤਨ ਨੇ, ਇਹ ਸਾਡੇ ਉਪਰਾਲੇ ਨੇ। ਆਖਰ ਉਹ ਦਿਨ ਵੀ ਆਇਆ ਜਿਹੜਾ ਦਿਨ ਕਹਿੰਦੇ ਸਨ ਵੀ ਅੱਜ ਅੱਠ ਗ੍ਰਹਿ ਇਕੱਠੇ ਹੋਣਗੇ ਤੇ ਜ਼ਮੀਨ ਪਲਟ ਜਾਏਗੀ। ਤੋ ਗੁਰਦੁਆਰੇ ਦੀ ਮੈਂ ਤੀਸਰੀ ਮੰਜ਼ਿਲ ਤੇ ਖੜਾ ਸੀ ਤੇ ਠੰਡ ਦੇ ਦਿਨ ਸਨ, ਧੁੱਪ ਸੇਕ ਰਿਹਾ ਸੀ ਮੈਂ ਉੱਪਰ। ਥੱਲੋਂ ਇੱਕ ਮਿੱਤਰ ਲੰਘਿਆ ਤੇ ਕਹਿਣ ਲੱਗਾ, Maskeen Ji ਉੱਪਰ ਖੜੇ ਹੋ, ਕੀ ਕਰ ਰਹੇ ਹੋ? ਮੈਂ ਕਿਹਾ ਉੱਪਰੋਂ ਹੀ ਦੇਖਾਂਗੇ ਜ਼ਮੀਨ ਕਿਵੇਂ ਪਲਟਦੀ ਹੈ, ਮੈਂ ਕਿਹਾ ਉੱਪਰੋਂ ਹੀ ਦੇਖਾਂਗੇ, ਜਰਾ ਚੰਗੀ ਦਿਸੇਗੀ, ਉਂਝ ਦਿਸੇਗੀ ਨਹੀਂ। ਯਕੀਨ ਜਾਣੋ ਦਿਨ ਲੰਘ ਗਿਆ ਤੇ ਜਿਹੜੇ ਚੰਗੇ ਚੰਗੇ ਉੱਘੇ ਪੰਡਤ ਪੁਰੋਹਿਤ ਜਿਨ੍ਹਾਂ ਨੇ ਬੜਾ ਰੌਲਾ ਪਾਇਆ, ਉਹਨਾਂ ਤੋਂ ਜਦ ਪੁੱਛਿਆ ਇਹ ਕੀ, ਕਹਿੰਦਾ ਹੁਣ ਥੋੜ੍ਹੀ ਪਲਟ ਸਕਦੀ ਸੀ, ਅਸੀਂ ਇੰਨੇ ਹਜ਼ਾਰ ਹਵਨ ਯੱਗ ਕਰ ਛੱਡੇ ਨੇ, ਹੁਣ ਥੋੜ੍ਹੀ ਪਲਟਣੀ ਸੀ ਆ ਸੀ। ਔਰ ਕਹਿੰਦੇ ਨੇ ਅਸੀਂ ਤੇ ਹੁਣ ਬਿਲਕੁਲ ਠੀਕ ਕਰ ਦਿੱਤਾ। ਤੇ ਮੈਂ ਉਹਨਾਂ ਨੂੰ ਗੁਰੂ ਨਾਨਕ ਦੀ ਪੰਕਤੀ ਸੁਣਾਈ, ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਉਹਨੇ ਜੋ ਕੁਝ ਕਰਨਾ ਹੁੰਦਾ ਮੀਟਿੰਗ ਨਹੀਂ ਬੁਲਾਉਂਦਾ ਬਈ ਤੁਸੀਂ ਆਓ ਆਓ ਮਤਾ ਪਕਾਵਾਂਗੇ, ਵਿਚਾਰਾਂ ਕਰਾਂਗੇ। ਉਹ ਮੀਟਿੰਗ ਨਹੀਂ ਬੁਲਾਉਂਦਾ, ਉਹ ਦੇਵੀ ਦੇਵਤਿਆਂ ਨੂੰ ਨਹੀਂ ਇਕੱਠਾ ਕਰਦਾ ਹੁੰਦਾ, ਆਓ ਸਾਰੇ ਬੈਠੀਏ ਤੇ ਵਿਚਾਰ ਵਟਾਂਦਰਾ ਕਰੀਏ। ਸਭਾ ਕਰਨ ਦੀ ਉਹਨਾਂ ਮਨੁੱਖਾਂ ਨੂੰ ਲੋੜ ਪੈਂਦੀ ਹੈ ਜਿੱਥੇ ਇਹ ਅਹਿਸਾਸ ਹੋਵੇ ਕਿ ਵਿਅਕਤੀਗਤ ਰੂਪ ਵਿੱਚ ਇਕੱਲਿਆਂ ਮੈਂ ਕੁਝ ਕਰਾਂ, ਹੋ ਸਕਦਾ ਗਲਤ ਹੋ ਜਾਏ, ਹੋ ਸਕਦਾ ਮੇਰੀ ਇਕੱਲੇ ਦੀ ਗੱਲ ਦੂਜਿਆਂ ਨੂੰ ਨਾ ਚੰਗੀ ਲੱਗੇ, ਤਾਂ ਸਰਬਸੰਮਤੀ ਨਾਲ ਕਰੀਏ, ਇਹ ਸਿਲਸਿਲਾ ਚੱਲੇ।
ਇਸ ਵਾਸਤੇ ਸੁਸਾਇਟੀਆਂ ਦੇ ਔਰ ਮੁਲਕਾਂ ਦੇ ਰਾਜਨੀਤਿਕ ਪੁਰਸ਼ਾਂ ਦੇ ਆਪਣੇ ਵਿਧਾਨ ਹੁੰਦੇ ਨੇ, ਨਿਯਮ ਹੁੰਦੇ ਨੇ, ਔਰ ਉਸ ਨਿਯਮ ਦੇ ਮੁਤਾਬਕ ਉਹਨਾਂ ਨੂੰ ਇਹ ਚੱਲਣਾ ਹੀ ਪੈਂਦਾ। ਤਾਂ ਜ਼ਰੂਰੀ ਨਹੀਂ ਉਹ ਨਿਯਮ ਕੋਈ ਠੀਕ ਵੀ ਹੋਣ। ਸਾਡੇ ਦੇਸ਼ ਦਾ, ਹਿੰਦੁਸਤਾਨ ਦਾ ਜਿਹੜਾ ਰਾਸ਼ਟਰੀ ਵਿਧਾਨ ਹੈ ਨਾ, ਜਿਨ੍ਹਾਂ ਨੂੰ ਥੋੜ੍ਹਾ ਜਿਹਾ ਸਿਆਸਤ ਦਾ ਬੋਧ ਹੋਵੇ, ਉਹਦੇ 'ਚ ਕਈ ਦਫਾ ਤਰਮੀਮ ਹੋ ਚੁੱਕੀ, ਸੰਸ਼ੋਧਨ ਕਈ ਦਫਾ ਕਈ ਦਫਾ ਤਰਮੀਮ ਹੋ ਚੁੱਕੀ। ਤੇ ਜੇ ਇਤਨੀ ਦਫਾ ਤਰਮੀਮ ਹੋ ਚੁੱਕੀ ਤੇ ਹੁਣ ਅਗਾਂਹ ਵੀ ਹੋਵੇਗੀ। ਇਹਦਾ ਮਤਲਬ ਬੰਦਾ ਜੋ ਨਿਯਮ ਬਣਾਉਂਦਾ ਹੈ, ਕੁਝ ਦਿਨਾਂ ਬਾਅਦ ਸੋਚਦਾ ਠੀਕ ਨਹੀਂ, ਇਹਦੇ 'ਚ ਤਰਮੀਮ ਕਰੀਏ, ਕੁਝ ਵੱਧ ਘੱਟ ਕਰੀਏ, ਔਰ ਕਰਨੇ ਪੈਂਦਾ। ਸਾਰੇ ਮੁਲਕਾਂ 'ਚ ਇਸ ਤਰੀਕੇ ਨਾਲ ਹੁੰਦਾ। ਮਨੁੱਖ ਬਣਾਉਂਦਾ ਜ਼ਰੂਰ ਹੈ ਨਿਯਮ, ਲੇਕਿਨ ਕੁਝ ਦਿਨਾਂ ਬਾਅਦ ਦੇਖਦਾ ਨਿਯਮ ਪੂਰੇ ਨਹੀਂ ਉਤਰਦੇ, ਇਹਦੇ 'ਚ ਤਰਮੀਮ ਕਰੀਏ, ਇਹਦੇ 'ਚ ਸੰਸ਼ੋਧਨ ਕਰੀਏ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪ੍ਰਮਾਤਮਾ ਨੇ ਜਿਹੜਾ ਨਿਯਮ ਬਣਾਇਆ ਨਾ, ਉਹਦੇ 'ਚ ਸੰਸ਼ੋਧਨ ਕਰਨ ਦੀ ਲੋੜ ਨਹੀਂ, ਉਹਦੇ 'ਚ ਤਰਮੀਮ ਕਰਨ ਦੀ ਲੋੜ ਨਹੀਂ। ਜੋ ਬਣਾ ਦਿੱਤਾ ਹੈ ਸੋ ਬਣਾ ਦਿੱਤਾ ਹੈ, ਉਹ ਆਪ ਅਟਲ ਹੈ, ਉਸ ਦਾ ਨਿਯਮ ਅਟਲ ਹੈ, ਉਹਦੀ ਮਰਿਆਦਾ ਅਟਲ ਹੈ, ਉਹਦਾ ਵਿਧਾਨ ਅਟਲ ਹੈ। ਅਗਰ ਉਸ ਦਾ ਵਿਧਾਨ ਅਟਲ ਨਹੀਂ ਤੇ ਉਹਦੇ 'ਚ ਵੀ ਤਰਮੀਮ ਕਰਨੀ ਪਏ ਤੇ ਇਹਦਾ ਮਤਲਬ ਉਸ ਤੋਂ ਵੀ ਭੁੱਲਾਂ ਆਉਂਦੀਆਂ ਨੇ, ਉਸ ਤੋਂ ਵੀ ਗਲਤੀਆਂ ਆਉਂਦੀਆਂ ਨੇ। ਫਿਰ ਤੇ ਮੰਨਣਾ ਪਏਗਾ ਰੱਬ ਜਿਹੜਾ ਹੈ ਉਹ ਅਭੁੱਲ ਨਹੀਂ। ਮੇਰੇ ਪਾਤਸ਼ਾਹ ਕਹਿੰਦੇ ਨੇ, ਭੁੱਲਣ ਵਿੱਚ ਸਭ ਕੋਈ ਕੀਆ, ਇੱਕ ਕਰਤਾ ਆਪ ਨਾ ਭੁੱਲੇ। ਕਰਤਾ ਨਹੀਂ ਭੁੱਲਦਾ, ਪਰਮਾਤਮਾ ਨਹੀਂ ਭੁੱਲਦਾ। ਤੇ ਜੇ ਪਰਮਾਤਮਾ ਦੇ ਬਣਾਏ ਹੋਏ ਵਿਧਾਨ ਦੇ ਵਿੱਚ ਵੀ ਤਰਮੀਮ ਕਰਨੀ ਪਏ ਤਾਂ ਪਰਮਾਤਮਾ ਅਭੁੱਲ ਨਹੀਂ ਹੈ, ਫਿਰ ਉਹ ਵੀ ਭੁੱਲਦਾ, ਔਰ ਉਸ ਤੋਂ ਵੀ ਗਲਤੀਆਂ ਹੁੰਦੀਆਂ, ਉਸ ਤੋਂ ਵੀ ਭਰਮ ਭੁਲੇਖੇ ਜਿਹੜੇ ਨੇ ਉਹ ਜਨਮ ਲੈਂਦੇ ਨੇ। ਤੋ ਖੈਰ ਬਾਬਾ ਫਰੀਦ ਕਹਿੰਦੇ ਨੇ, ਐ ਪੁਰਸ਼ ਕੱਲ੍ਹ ਦੀ ਗੱਲ ਨਹੀਂ, ਪਰਸੋਂ ਦੀ ਗੱਲ ਨਹੀਂ, ਜੇ ਤੂੰ ਆਪਣੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖ ਦੇ, ਆਪਣੀ ਇੱਛਾ ਆਪਣੀ ਇੱਛਾ ਨੂੰ ਇੱਕ ਪਾਸੇ ਰੱਖ ਕੇ ਤੇ ਅਰਦਾਸ ਕਰ, ਹੇ ਗੁਰੂ ਜੋ ਤੇਰੀ ਇੱਛਾ ਉਹੀ ਪੂਰੀ ਹੋਵੇ, ਔਰ ਮੈਨੂੰ ਤਾਕਤ ਦੇ ਕਿ ਤੇਰੀ ਇੱਛਾ 'ਚ ਮੈਂ ਰਾਜ਼ੀ ਹੋ ਜਾਵਾਂ, ਬਸ ਇਤਨੀ ਕਰ। ਹੇ ਅਕਾਲ ਪੁਰਖ, ਜੋ ਤੇਰਾ ਹੁਕਮ ਹੈ ਉਸ ਨੂੰ ਵੀ ਮੈਂ ਖਿੜੇ ਮੱਥੇ ਮੰਨ ਮੰਨ ਸਕਾਂ, ਕਬੂਲ ਕਰ ਸਕਾਂ, ਮੈਂ ਤੇਰੀ ਰਜ਼ਾ ਵਿੱਚ ਰਾਜ਼ੀ ਰਹਿ ਸਕਾਂ, ਬਸ ਇਹ ਬਖਸ਼ਿਸ਼ ਕਰ ਦੇ, ਇਹ ਰਹਿਮਤ ਕਰ ਦੇ। ਔਰ ਇਹ ਸਭ ਤੋਂ ਵੱਡਾ ਗੁਰ ਹੈ ਜਿਹੜਾ ਗੁਰੂ ਨਾਨਕ ਨੇ ਸਾਡੀ ਝੋਲੀ 'ਚ ਪਾਇਆ, ਉਹਦੀ ਰਜ਼ਾ ਵਿੱਚ ਰਾਜ਼ੀ ਰਹਿਣਾ। ਤੇ ਜੇ ਤੂੰ ਨਾ ਰਾਜ਼ੀ ਰਿਹਾ ਤੇ ਹੋਣੀ ਤੇ ਉਸ ਦੀ ਰਜ਼ਾ ਹੈ, ਤੂੰ ਉਂਝ ਹੀ ਪਿੱਟਦਾ ਰਹੇਗਾ, ਔਰ ਕੀ ਹੈ, ਤੇਰੀ ਇੱਛਾ ਨਹੀਂ ਪੂਰੀ ਹੋਏਗੀ। ਇਸ ਚੱਕਰ 'ਚ ਕਦੀ ਨਾ ਪਏ, ਇੱਛਾ ਉਸੇ ਦੀ ਪੂਰੀ ਹੋਵੇਗੀ ਔਰ ਇੱਛਾ ਉਸੇ ਦੀ ਸੰਸਾਰ ਦੇ ਵਿੱਚ ਕੰਮ ਕਰਦੀ ਹੈ। ਉਸ ਦੀ ਇੱਛਾ ਨਾਲ ਸੂਰਜ ਚੜ੍ਹਦਾ ਹੈ, ਸੂਰਜ ਚੰਦ ਤਾਰੇ ਚਮਕਦੇ ਨੇ, ਜ਼ਮੀਨ ਗਰਦਿਸ਼ ਦੇ 'ਚ ਹੈ, ਸਾਗਰ ਹੈ, ਦਰਿਆ ਹੈ, ਇਹ ਸਭ ਕੁਝ ਉਸ ਦੀ ਇੱਛਾ ਦੇ 'ਚ ਨੇ। ਤੇ ਇਤਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਜੇ ਉਸ ਦੀ ਇੱਛਾ ਦੇ 'ਚ ਨੇ ਤੇ ਤੂੰ ਉਸ ਦੀ ਇੱਛਾ ਤੋਂ ਪਰੇ ਹੈ, ਤੂੰ ਵੀ ਉਹਦੀ ਇੱਛਾ ਦੀ ਗ੍ਰਿਫਤ ਦੇ 'ਚ ਹੈ।
ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੇ ਸਾਫ਼ ਫਰਮਾਨ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਸਾਰੇ ਉਸ ਦੀ ਇੱਛਾ ਦੇ ਵਿੱਚ ਨੇ, ਸਾਰੇ ਉਸ ਦੇ ਹੁਕਮ ਦੇ ਵਿੱਚ ਨੇ, ਕੋਈ ਉਸ ਦੇ ਹੁਕਮ ਤੋਂ ਬਾਹਰ ਨਹੀਂ। ਫਰਕ ਸਿਰਫ ਇਤਨਾ ਹੈ, ਇੱਕ ਮੰਨ ਲੈਂਦਾ, ਇੱਕ ਨਹੀਂ ਮੰਨਦਾ। ਜਿਹੜਾ ਨਹੀਂ ਮੰਨਦਾ ਹੁੰਦਾ ਉਹ ਵੀ ਹੁਕਮ ਦੇ ਵਿੱਚ ਹੈ, ਚਲਦੀ ਉਹਦੇ ਉੱਤੇ ਵੀ ਰੱਬ ਦੀ ਇੱਛਾ ਹੈ, ਉਹਦੀ ਆਪਣੀ ਇੱਛਾ ਕੋਈ ਨਹੀਂ। ਭਗਤ ਤੇ ਸੰਸਾਰੀ ਦਾ ਇਤਨਾ ਹੀ ਫਰਕ ਹੈ, ਭਗਤ ਕਹਿ ਦਿੰਦਾ ਹੈ, ਹੇ ਈਸ਼ਵਰ ਜੋ ਤੇਰੀ ਇੱਛਾ ਮੈਨੂੰ ਕਬੂਲ, ਮੈਨੂੰ ਪ੍ਰਵਾਨ। ਜੇ ਤੂੰ ਫੁੱਲਾਂ ਦੀ ਸੇਜ ਤੇ ਬਿਠਾ ਦੇਵੇ ਤੇ ਠੀਕ, ਪਰ ਜੇ ਤੂੰ ਤੱਤੀ ਤਵੀ ਤੇ ਬਿਠਾ ਦੇਵੇਂ ਤਾਂ ਵੀ ਠੀਕ, ਅਸੀਂ ਪ੍ਰਸੰਨ ਹਾਂ, ਅਸੀਂ ਖਿੜੇ ਮੱਥੇ। ਜੇ ਤੂੰ ਸੀਤਲ ਤੇ ਠੰਡੇ ਮਾਹੌਲ ਦੇ ਚ ਰੱਖੇ ਤੇ ਠੀਕ, ਪਰ ਜੇ ਕਿਧਰੇ ਤੂੰ ਉਬਲਦੀ ਦੇਗ ਦੇ ਚ ਬਿਠਾ ਦੇ, ਪ੍ਰਵਾਨ, ਕਬੂਲ ਹੈ, ਖਿੜੇ ਮੱਥੇ ਕਬੂਲ ਹੈ। ਭਗਤਾਂ ਦੀ ਅੱਖ 'ਚ ਕਦੀ ਹੰਝੂ ਨਹੀਂ ਆਇਆ, ਕਹਿਣ ਆਪਣੀ ਕੋਈ ਇੱਛਾ ਹੀ ਨਹੀਂ, ਹੇ ਅਕਾਲ ਪੁਰਖ ਤੇਰੀ ਇੱਛਾ ਪੂਰੀ ਹੋਵੇ। ਮੈਂ ਪੜ੍ਹ ਰਿਹਾ ਸੀ ਇੱਕ ਦਿਨ ਹਜ਼ਰਤ ਈਸਾ ਦਾ ਇਤਿਹਾਸ, ਜਿਸ ਵਕਤ ਇਹਨੂੰ ਕਿੱਲਾਂ ਠੋਕੀਆਂ ਜਾ ਰਹੀਆਂ ਸਨ ਨਾ ਪੈਰਾਂ ਦੇ ਵਿੱਚ, ਤੇ ਕਹਿੰਦੇ ਅੱਖ 'ਚ ਹੰਝੂ ਆ ਗਏ ਸਨ ਇਸ ਤੇ, ਔਰ ਕਹਿ ਦਿੱਤਾ ਸੀ, ਹੇ ਖੁਦਾ ਇਹ ਤੂੰ ਮੈਨੂੰ ਕੀ ਦਿਖਾ ਰਿਹਾ ਹੈ, ਇਹ ਕੀ ਹੋ ਰਿਹਾ ਹੈ? ਹੁਣ ਜ਼ੁਲਮ ਤਸ਼ੱਦਦ ਕੋਈ ਗੁਨਾਹ ਤੇ ਇਸਨੇ ਕੀਤਾ ਨਹੀਂ ਤੇ ਸਜ਼ਾ ਇਤਨੀ ਵੱਡੀ, ਇਹ ਕੀ ਹੋ ਰਿਹਾ ਹੈ? ਤੇ ਫਿਰ ਇੱਕਦਮ ਮੂੰਹੋਂ ਨਿਕਲਿਆ, ਅੱਛਾ ਹੈ ਖੁਦਾ ਜੋ ਤੇਰੀ ਰਜ਼ਾ ਹੈ ਉਹੀ ਪੂਰੀ ਹੋਵੇ, ਮੈਂ ਆਪਣੀ ਇੱਛਾ ਵਿੱਚ ਕਿਉਂ ਜੋੜ ਦਿੱਤੀ? ਔਰ ਯਕੀਨ ਜਾਣੋ ਇਹ ਪੁਰਸ਼ ਜੇ ਸੂਲੀ ਤੇ ਨਾ ਚੜ੍ਹਦਾ ਤੇ ਅੱਜ ਪੂਜਿਆ ਜਾਣਾ ਸੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਸ਼ਾਇਦ ਲੋਕਾਂ ਨੂੰ ਤਵਾਰੀਖ ਦੇ ਵਿੱਚ ਵੀ ਨਾ ਮਿਲਦਾ ਕਿਧਰੇ ਕਿ ਇਹੋ ਜਿਹਿਆਂ ਦਾ ਕੋਈ ਬੰਦਾ ਵੀ ਹੋਇਆ ਸੀ। ਅਮਰ ਹੋ ਗਿਆ, ਰਹਿ ਗਿਆ, ਪਰਮਾਤਮਾ ਦੀ ਥਾਂ ਤੇ ਪੂਜਿਆ ਜਾਣ ਲੱਗ ਪਿਆ। ਪਰਮਾਤਮਾ ਨੇ ਆਪਣੀ ਇੱਛਾ ਉਸ ਦੇ ਨਾਲ ਵਿਅਕਤ ਕੀਤੀ ਤੇ ਉਸਨੇ ਰੱਬ ਦੀ ਇੱਛਾ ਨੂੰ ਕਬੂਲ ਕਰ ਲਿਆ, ਮੰਨ ਲਿਆ, ਤੇ ਅੱਜ ਸੰਸਾਰ ਦਾ ਬਹੁਤ ਵੱਡਾ ਮਹਾਨ ਮਨੁੱਖ, ਬੜਾ ਜਗਤ ਉਸ ਦੇ ਜੋ ਹੈ ਪਿੱਛੇ ਹੈ। ਤੋ ਸਾਹਿਬ ਇੱਥੇ ਕਹਿ ਰਹੇ ਨੇ ਸਤਿਗੁਰ ਦੀ ਬਾਣੀ, ਤੂੰ ਆਪਣੀ ਇੱਛਾ ਨੂੰ ਇੱਕ ਪਾਸੇ ਕਰ ਤੇ ਗੁਰੂ ਦੀ ਇੱਛਾ ਪੂਰੀ ਹੋਣ ਦੇ, ਹੋਣੀ ਵੀ ਉਹੀ ਹੈ। ਫਰਕ ਸਿਰਫ ਇਤਨਾ ਹੈ, ਜੇ ਤੂੰ ਮੰਨ ਲਿਆ ਤੇ ਅੱਜ ਹੀ ਜੁੜ ਜਾਏਗਾ, ਤੈਨੂੰ ਨਾਮ ਦਾ ਰਸ ਮਿਲ ਜਾਏਗਾ, ਤੇ ਜੇ ਤੂੰ ਨਾ ਮੰਨਿਆ, ਸੰਘਰਸ਼ ਕਰੇਗਾ, ਪੱਲੇ ਤੇਰੇ ਕੁਛ ਨਹੀਂ ਪਏਗਾ ਤੇ ਨਾਮ ਦੇ ਰਸ ਤੋਂ ਵੀ ਵਾਂਝਾ ਰਹਿ ਜਾਏਗਾ, ਗੱਲ ਨਹੀਂ ਬਣੇਗੀ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ, ਮਨ ਨੂੰ ਮਛਰਾਣ ਵਾਲੀਆਂ ਇਹ ਜਿਹੜੀਆਂ ਵਾਸ਼ਨਾਵਾਂ ਨੇ, ਇਹ ਜਿਹੜੀਆਂ ਇੱਛਾਵਾਂ ਨੇ, ਇਹਨੂੰ ਤੂੰ ਇੱਕ ਪਾਸੇ ਰੱਖ ਦੇ ਤੇ ਕਹਿ ਦੇ, ਹੇ ਗੁਰੂ ਤੇਰੀ ਇੱਛਾ ਪੂਰੀ ਹੋਏ। ਇੱਕ ਗਾਥਾ ਮੈਨੂੰ ਚੇਤੇ ਆਈ, ਗੱਲ ਸਪਸ਼ਟ ਹੋ ਜਾਏਗੀ। ਸੁਖਦੇਵ ਨੇ ਭਜਨ ਬੰਦਗੀ ਬੜੀ ਕੀਤੀ ਤੇ ਗੱਲ ਜਦ ਨਾਨਾ ਬਣੀ ਤੇ ਆਪਣੇ ਪਿਤਾ ਵਿਆਸ ਨੂੰ ਕਹਿਣ ਲੱਗਾ ਵੀ ਜਪ ਤਪ ਤੇ ਮੈਂ ਬਹੁਤ ਕੀਤਾ, ਗੱਲ ਤੇ ਕੁਛ ਨਹੀਂ ਬਣੀ।
ਤਾਂ ਵਿਆਸ ਨੇ ਕਿਹਾ, ਕਿਸੇ ਗੁਰੂ ਤੋਂ ਦੀਕਸ਼ਾ ਲੈ, ਕਿਸੇ ਗੁਰੂ ਤੋਂ ਜੀਵਨ ਦੀ ਜਾਚ ਸਿੱਖ, ਨਾਮ ਜਪਣ ਦਾ ਢੰਗ ਸਿੱਖ। ਜਿਵੇਂ ਗੁਰੂ ਨਾਨਕ ਨੇ ਸਾਡੇ ਸਾਹਮਣੇ ਨਾਮ ਜਪਣ ਦਾ ਢੰਗ ਰੱਖ ਦਿੱਤਾ ਹੈ, ਧੁਨ ਮੇ ਧਿਆਨ, ਧਿਆਨ ਮੇ ਜਾਣੇ। ਤੂੰ ਧੁਨ ਦੇ ਵਿੱਚ ਧਿਆਨ ਜੋੜ। ਹੁਣ ਅੰਮ੍ਰਿਤ ਵੇਲੇ ਬੈਠੋ ਤੇ ਘੱਟ ਤੇ ਘੱਟ ਪੰਜ ਮਿੰਟ ਦਾ ਇਹ ਅਭਿਆਸ ਜ਼ਰੂਰ ਕਰੋ। ਇਤਨੀ ਮੈਂ ਅਰਜ਼ ਕਰਦੇ, ਜੇ ਤੁਸੀਂ ਨਾ ਨਾ ਕੀਤਾ ਕੱਲ੍ਹ ਤੋਂ, ਇਹ kathaa ਕਹਾਣੀਆਂ ਸੁਣਨੀਆਂ ਫਿਰ ਵਿਅਰਥ ਨੇ, ਐਵੇਂ ਵਕਤ ਬਰਬਾਦ ਕਰਨ ਵਾਲੀ ਗੱਲ ਹੈ। ਇਤਨੀ ਮੈਂ ਅਰਜ਼ ਕਰਦਾ। ਤੇ ਤੁਸੀਂ ਆਖੋਗੇ ਵਕਤ ਬਰਬਾਦ, ਮੈਂ ਇਸ ਦੇ ਉੱਤੇ ਇਹ ਦਲੀਲ ਦੇਣਾ, ਜੇ ਚਾਲੀ ਸਾਲ ਤੱਕ ਤੁਸੀਂ ਗੁਰਦੁਆਰੇ ਆ ਰਹੇ ਹੋ ਜਾਂ ਵੀਹ ਪੰਜੀ ਸਾਲ ਤੱਕ, ਤੇ ਅੱਜ ਤੱਕ ਜੇ ਨਾਮ ਦਾ ਰਸ ਨਹੀਂ ਮਿਲਿਆ ਤੇ ਇਸ ਢੰਗ ਨਾਲ ਆਉਂਦੇ ਰਹੇ ਤੇ ਅਗਾਂਹ ਵੀ ਨਹੀਂ ਮਿਲਣਾ। ਤੇ ਤੁਸੀਂ ਆਖੋ ਸ਼ਾਇਦ ਅਗਾਂਹ ਗੱਲ ਬਣ ਜਾਏ, ਤੇ ਹੁਣੇ ਮੈਂ ਪੰਕਤੀ ਤੁਹਾਡੇ ਸਾਹਮਣੇ ਰੱਖ ਰਿਹਾ, ਆਜ ਮਿਲਾਵਾ, ਅੱਜ ਹੀ ਮਿਲਾਵਾ ਹੋ ਸਕਦਾ, ਹੁਣੇ ਹੀ ਗੱਲ ਬਣ ਸਕਦੀ। ਲੰਬੀ ਚੌੜੀ ਗੱਲ ਕਿਉਂ, ਲੰਬੇ ਚੌੜੇ ਸਮੇਂ ਤੇ ਕਿਉਂ ਰੱਖਦੇ? ਤੋ ਕੱਲ ਸਵੇਰੇ ਅੰਮ੍ਰਿਤ ਵੇਲੇ ਪੰਜ ਮਿੰਟ ਅਭਿਆਸ ਕਰੋ, ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪੋ, ਉਹਦੇ 'ਚ ਧਿਆਨ ਜੋੜੋ। ਜੇ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਫਿਰ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਐ ਸਵਾਸ ਤੇ ਗਰਾਸ ਅੰਦਰ ਜਾਂਦਾ ਨਾ, ਇਹਦੇ 'ਚ ਵਾਹਿਗੁਰੂ ਪੂਰਾ ਕਰ ਲੈਣਾ ਤੇ ਧਿਆਨ ਜੋੜਨਾ, ਉਸ ਸਵਾਸ ਗਰਾਸ ਦੀ ਲੜੀ ਦੇ 'ਚ ਧਿਆਨ ਜੋੜਨਾ। ਕਈਆਂ ਨੂੰ ਧੁਨ ਤੇ ਧਿਆਨ ਦੇ 'ਚ ਛੇਤੀ ਗੱਲ ਬਣਦੀ ਹੈ ਤੇ ਕਈਆਂ ਨੂੰ ਉਹਨਾਂ ਵਿੱਚ। ਮੈਂ ਦੇਖਿਆ ਜਿਹੜਾ ਦਾਰਸ਼ਨਿਕ ਹੈ, ਫਿਲਾਸਫਰ ਹੈ, ਧੁਨ ਧਿਆਨ ਦੀ ਸਾਧਨਾ ਦੇ ਵਿੱਚ ਕੋਈ ਬਹੁਤਾ ਸਫਲ ਨਹੀਂ ਆਉਂਦਾ, ਉਹ ਫਿਰ ਸਵਾਸ ਗਰਾਸ ਦੇ ਵਿੱਚ ਸਫਲ ਹੁੰਦਾ ਹੈ। ਤੇ ਜਿਹੜਾ ਭਾਵਕ ਹੈ, ਪ੍ਰੇਮ ਨਾਲ ਭਰਿਆ ਹੋਇਆ ਹੈ, ਤਰਕ ਨਹੀਂ ਹੈ, ਕੁਤਰਕ ਨਹੀਂ ਹੈ, ਖਿੜੇ ਮੱਥੇ ਗੱਲ ਕਬੂਲਣ ਵਾਲਾ ਹੈ, ਉਹਦੀ ਗੱਲ ਛੇਤੀ ਬਣ ਜਾਂਦੀ ਹੈ ਧੁਨ ਧਿਆਨ ਦੇ ਵਿੱਚ। ਤੇ ਆਪਣੇ ਹਿਰਦੇ ਨੂੰ ਵੇਖ ਲੈਣਾ ਕਿ ਤਾਰਕਿਕ ਜ਼ਿਆਦਾ ਤੇ ਨਹੀਂ, ਗੱਲ ਗੱਲ ਦੇ ਉੱਤੇ ਤਰਕ ਤੇ ਨਹੀਂ ਖੜੀ ਕਰਦਾ। ਤੇ ਜੇ ਖੜੀ ਕਰਦਾ ਹੈ ਤਾਂ ਫਿਰ ਸਵਾਸ ਗਰਾਸ ਦੀ ਆਰਾਧਨਾ ਜਿਹੜੀ ਹੈ ਉਹ ਕਰਨੀ। ਕਿਉਂਕਿ ਦੋਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧਨਾ ਲਿਖੀਆਂ ਹੋਈਆਂ, ਇਸ ਵਾਸਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਪੰਜ ਮਿੰਟ ਬੈਠ ਕੇ ਸਵੇਰੇ ਲਾਜ਼ਮੀ ਕਰਨਾ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ, ਉਸ ਵਿੱਚ ਧਿਆਨ ਜੋੜਨਾ ਤੇ ਗੱਲ ਬਣ ਜਾਏਗੀ। ਤੋ ਸੁਖਦੇਵ ਨੂੰ ਵਿਆਸ ਕਹਿਣ ਲੱਗੇ, ਸੁਖਦੇਵ ਤੂੰ ਕਿਸੇ ਗੁਰੂ ਤੋਂ ਢੰਗ ਨਹੀਂ ਸਿੱਖਿਆ, ਯੁਕਤੀ ਨਹੀਂ ਸਿੱਖੀ, ਉਕਤੀ ਨਹੀਂ ਸਿੱਖੀ, ਜਾ ਕਿਸੇ ਤੋਂ ਢੰਗ ਸਿੱਖ।